ਚੁਤਾਲੀ ਆ ਪਠਾਨਕੋਟ ਟੂ ਜੰਮੂ, ਉਹ ਕੱਲ੍ਹ ਰਾਤ ਕੁਝ ਸਮੇਂ ਲਈ J and K police the advisory ਮੁਤਾਬਕ ਅਸੀਂ ਖੋਲ੍ਹਿਆ ਸੀਗਾ ਹੈਵੀ ਟ੍ਰੈਫਿਕ ਲਈ, ਕਿਉਂਕਿ ਇੱਕ ਜਿਹੜੀ ਉਹਦੀ ਇੱਕ ਪਾਸਾ ਆ ਬ੍ਰਿਜ ਦਾ, ਉਹਨਾਂ ਨੇ ਚਾਲੂ ਕੀਤਾ ਸੀ ਟੈਸਟ ਲਈ। ਤੋਂ ਅੱਜ ਸਵੇਰੇ ਫਿਰ ਤੜਕੇ ਉਹਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਇੱਕ ਪਾਸਾ ਤਾਂ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਾ। ਜਿਉਂ ਹੀ ਤੁਸੀਂ ਮਾਧੋਪੁਰ ਹੈੱਡਵਰਕਸ ਕ੍ਰਾਸ ਕਰਦੇ ਆ ਤੇ ਥੋੜ੍ਹੇ ਕਿਲੋਮੀਟਰ ਦੀ ਦੂਰੀ ਦੇ ਉੱਤੇ ਪੁਲ ਡੈਮੇਜ ਹੋ ਗਿਆ। ਜਿਹੜਾ ਦੂਸਰਾ ਪਾਸਾ ਚੱਲ ਵੀ ਰਿਹਾ ਆ, ਉਹਦੀ ਦੁਬਾਰਾ ਉਹਨਾਂ ਨੇ ਇੱਕ ਟੈਸਟਿੰਗ ਸ਼ੁਰੂ ਕੀਤੀ ਆ ਇੰਜੀਨੀਅਰਿੰਗ ਪੁਆਇੰਟ ਆਫ View ਨਾਲ। ਜਿਉਂ ਹੀ ਉਹ ਮੁਕੰਮਲ ਹੋਏਗੀ, ਤਦ ਸਾਨੂੰ ਸਿਗਨਲ ਆਉਣਗੇ J and K police ਵੱਲੋਂ ਕਿ ਕਿਆ N H ਚੁਤਾਲੀ ਪਠਾਨਕੋਟ ਟੂ ਜੰਮੂ ਖੋਲ੍ਹਣਾ ਹੈਵੀ ਟ੍ਰੈਫਿਕ ਲਈ ਜਾਂ ਲਾਈਟ ਟ੍ਰੈਫਿਕ ਚੱਲਦੀ ਰਹੇਗੀ ਉਹਦੇ ਉੱਤੇ। ਸੋ ਮੇਰੀ ਦੁਬਾਰਾ ਤੋਂ ਪਬਲਿਕ ਨੂੰ ਅਪੀਲ ਹੈ, ਇਕੱਲੇ ਪਠਾਨਕੋਟ ਨਹੀਂ, ਸਮੁੱਚੇ ਪੰਜਾਬ ਦੇ ਵਾਸੀਆਂ ਨੂੰ ਜਿਹੜੇ ਕਿ ਜੰਮੂ ਜਾਣਾ ਚਾਹੁੰਦੇ ਆ, ਬਿਨਾਂ ਕਿਸੇ ਐਕਸਟਰੀਮ ਐਮਰਜੈਂਸੀ ਤੋਂ, ਬਿਨਾਂ ਕਿਸੇ ਕਾਰਨ ਤੋਂ ਜੰਮੂ ਵੱਲ ਪ੍ਰੋਸੀਡ ਨਾ ਕਰਨ, ਠੀਕ ਹੈ ਨਾ? ਆਲਰੇਡੀ ਕਾਫੀ ਟ੍ਰੈਫਿਕ ਜਿਹੜੀ ਹੈਗੀ ਆ ਉਹ ਜਾਮ ਹੋਈ ਹੋਇਆ, ਤੇ ਜੇ ਬਹੁਤ ਐਕਸਟਰੀਮ ਐਮਰਜੈਂਸੀ ਆ, ਸਾਡੇ ਇੱਕ ਇੱਕ ਦੋ ਤੇ ਡਾਇਲ ਕਰਨ, ਪਠਾਨਕੋਟ ਕੰਟਰੋਲ ਰੂਮ ਨਾਲ ਸੰਪਰਕ ਕਰਨ। ਅਸੀਂ ਉਹਨਾਂ ਨੂੰ ਗਾਈਡ ਕਰਾਂਗੇ ਕਿਹੜੀਆਂ ਲੇਟਰਲ ਰੋਡਸ ਹੈਗੀਆਂ, ਉਹ ਵੀ ਵੈਸੇ ਚੋਕ ਹੈਗੀਆਂ, ਪਰ ਕਈਆਂ ਨੂੰ ਕੋ- ਕੋਈ ਐਮਰਜੈਂਸੀ ਹੁੰਦੀ, ਕੋਈ ਮੈਡੀਕਲ ਐਮਰਜੈਂਸੀ ਆ ਜਾਂ ਕੋਈ ਬਿਮਾਰ ਹੋ ਗਿਆ, ਤਾਂ ਕਿ ਅਸੀਂ ਉਹਨੂੰ ਉੱਥੋਂ ਦੀ ਸਿਕਿਉਰ ਰਸਤੇ ਥਾਣੀ ਕੱਢ ਸਕੀਏ। Thank you sir.
One of the premium and prestigious professional institutes, providing a wide range of professional courses with one hundred percent placement assistance. We are Sri Sai Group.